ਸਵੇਰੇ ਮੈਂ ਨਹਾ ਨੂਹ ਕੇ ਥੱਲੇ ਆਉਂਗੀ, ਬੋਤਲਾਂ ਵੇਚਣੀਆਂ ਤੇ ਉਹ ਤੜਕੇ ਆਉਂਦੇ ਹੁੰਦੇ ਆ, ਆਪਾਂ ਵੇਚਣੀਆਂ ਬੋਤਲਾਂ। ਇਹ ਆਖ ਵੀ ਨਹੀਂ ਵੇਚਣੀਆਂ, ਹੁਕਮ ਚਲਾ ਦੇਣੀਆਂ ਮਾਵਾਂ ਧੀਆਂ ਵਿਹਲੀਆਂ, ਤੁਹਾਨੂੰ ਕੰਮ ਨਹੀਂ ਕੋਈ ਕਰਨੀ, ਤੁਸੀਂ ਰੋਟੀਆਂ ਪਕਾਈ ਜਾਓ, ਬੋਤਲਾਂ ਤਾਂ ਮੈਂ ਹੀ ਵੇਚਣੀਆਂ, ਤੁਹਾਡਾ ਪੈਟਰੋਲ ਮੱਚਦਾ।
ਬੋਤਲਾਂ ਵੇਚ ਕੇ ਕਿੱਥੇ ਜਾਣਾ ਤੂੰ? ਇੰਨੇ ਪੈਸੇ ਕਮਾ ਕੇ ਕਿੱਥੇ ਜਾਣਾ?
ਪੈਸੇ ਮੈਂ ਆਪਦੇ ਕੋਲੇ ਰੱਖ ਲੈਂਦੀ ਐ, ਜੇ ਲੋੜ ਹੁੰਦੀ ਹੈ ਲਾਉਣਾ ਲਾਉਣਾ ਨਹੀਂ, ਉਹ ਤੇ ਪਏ ਰਹਿੰਦੇ, ਧੁੱਪ ਦੇ ਕੇ ਰੱਖ ਲੈਂਦੀ ਐ, ਉੱਥੇ ਉਹ ਨਹੀਂ ਪਏ ਰਹਿੰਦੇ ਆ, ਜ਼ਿਆਦਾ ਵੀ ਸ਼ੱਕ ਬਣ ਜਾਣ, ਘੱਟ ਨਹੀਂ ਬਣਦੇ।
ਨਹੀਂ, ਤੂੰ ਬਾਹਰ ਨਹੀਂ ਬਹਿਣਾ, ਤੂੰ ਅੰਦਰ ਹੀ ਬਹਿਣਾ।
ਹੈਂ?
ਬਾਹਰ ਨਹੀਂ ਬਹਿਣਾ, ਅੰਦਰ ਹੀ ਬਹਿਣਾ। ਨਹੀਂ ਵੇਖਣਾ ਲੋਹੇ ਰੱਦੀ ਵਾਲਿਆਂ ਨੂੰ।
ਲੈ ਤੇ ਜਾਊਗਾ ਤੇਰਾ ਪਿਓ ਵੇਖੇ ਤੋਂ ਬੜਾ।
ਨਹੀਂ ਵੇਖਣਾ, ਅੰਦਰ ਹੀ ਬਹਿਣਾ, ਨਹੀਂ ਵੇਖਣਾ ਗਾ।
ਅੰਦਰ ਪਤਾ ਨਹੀਂ ਲੱਗਦਾ ਪੁੱਤ,
ਅੱਛਾ।
ਉਹ ਟੱਪ ਜਾਂਦੇ ਆ, ਰੇਹੜੀਆਂ ਤੇ ਹੁੰਦੇ ਆ ਉੱਤੇ ਚੜ੍ਹ ਕੇ।
ਹਾਂ, ਤੇ ਟੱਪ ਜਾਣ ਦੇ, ਆਪਾਂ ਲੋਹਾ ਰੱਦੀ ਵੇਚਣਾ ਹੀ ਕਿਉਂ ਆ?
ਵੇਚਣਾ ਵੇਚਣਾ ਕਿ ਨਹੀਂ, ਉਹ ਕੀ ਕਰਨਾ ਗੰਦ ਘਰੇ ਰੱਖ ਕੇ।
ਤੇ ਊਂ ਦੇ ਦਾਂਗੇ ਆਪਾਂ ਅਗਲੇ ਨੂੰ।
ਨਹੀਂ ਨਹੀਂ, ਉਹ ਵੇਚਣ ਦਾ ਮੈਂ ਆ, ਤੈਨੂੰ ਤਾਂ ਨਹੀਂ ਪਾਪ ਆਉਂਦਾ। ਪਾਪ
ਊਂ ਵੀ ਦੇ ਦੇਈਦਾ ਹੁੰਦਾ ਅਗਲੇ ਨੂੰ, ਜ਼ਰੂਰੀ ਥੋੜੀ ਵੇਚਣਾ ਹੀ ਹੁੰਦਾ।
ਉਹ ਕਦੇ ਤੇ ਸਾਲੇ ਲੱਗਦੇ ਆ ਹੁੰਦੇ ਤੇ ਕਿੰਨੇ ਖੱਲ ਲਾਉਂਦੇ ਆ ਕੁੰਡਿਆਂ 'ਚ।
ਤੇ ਫੇਰ ਕੀ ਹੁੰਦਾ, ਮਾੜੀ ਮੋਟੀ ਇੱਕ ਅੱਧੀਆਂ ਬੋਤਲਾਂ, ਚਾਰ ਬੋਤਲਾਂ ਹੋਣੀਆਂ ਕਿੰਨਾ।
ਨਾ ਨਾ, ਉਹ ਨਹੀਂ ਦੇਣੀਆਂ, ਮੁੱਲ ਦੇਣੀਆਂ, ਭਾਅ ਪੁੱਛਣਾ ਪਹਿਲਾਂ ਵੀ ਕੀ ਭਾਅ ਲੈਂਦੇ ਹੋ।
ਹੂੰ, ਤੈਨੂੰ ਤਾਂ ਲੁੱਟ ਕੇ ਲੈ ਜਾਂਦੇ ਅਗਲੇ, ਤੈਨੂੰ ਕਿਹੜਾ ਪਤਾ ਲੱਗਦਾ?
ਮੈਂ ਤੈਨੂੰ ਕੋਲੇ ਕੇ ਲਿਆ ਦੂੰਗੀ ਨਾ, ਤੂੰ ਹੀ ਤਲਾਉਣਾ ਪਤਾ ਤੱਕੜੀ ਦਾ ਲੱਗ ਜਾਂਦਾ। ਮੈਂ ਜਮਾ ਆਉਂਦੀ ਤਾਂ ਨਹੀਂ, ਹੜ ਪੜਤਾ ਨਹੀਂ, ਮੈਂ ਕੋਤਾ ਪੜੀ ਵੀ ਐ।
ਪਤਾ ਲੱਗ ਜਾਂਦਾ।
ਹਾਂ, ਕੁੰਡਾ ਲਾਉਂਦੇ ਆ ਆ ਚੱਕਣ ਵਾਲੇ, ਮੈਨੂੰ ਕੁੰਡੇ ਦਾ ਵੀ ਪਤਾ ਵੀ ਆਇਆ ਅੜਦਾ।